ਪਛਾਣ ਜਿਹਦੇ ਨਾਲ ਮੇਰੀ, ਮੇਰਾ ਮੁੱਢ ਤੇ ਅਖੀਰ, ਜਿਵੇਂ ਸਮਿਆਂ ਨੇ ਸਿਰਜੀ ਇਹਦੀ ਸੋਹਣੀ ਤਸਵੀਰ। ਦੱਸ ਕਿਵੇਂ ਤੈਨੂੰ ਆਖ ਸੁਣਾਵਾਂ, ਆਜਾ ਮੇਰਾ ਪਿੰਡ ਵੇਖ ਲੈ। ਪੰਜਾਬ ਕਿਹੜੇ ਰੰਗੀਂ ਵਸਦਾ ਵਿਖਾਵਾਂ, ਆਜਾ ਮੇਰਾ ਪਿੰਡ ਵੇਖ ਲੈ, ਆਜਾ ਮੇਰਾ ਪਿੰਡ ਵੇਖ ਲੈ।
ਜਲੰਧਰ ਦੂਰਦਰਸ਼ਨ ਵੇਖ ਰਹੇ ਤਮਾਮ ਦਰਸ਼ਕਾਂ ਨੂੰ ਅਵਤਾਰ ਨੰਦਪੁਰੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅਸੀਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਆਜਾ ਮੇਰਾ ਪਿੰਡ ਵੇਖ ਲੈ। ਸੋ ਆਜਾ ਮੇਰਾ ਪਿੰਡ ਵੇਖ ਲੈ ਕੜੀ ਦੇ ਤਹਿਤ ਅਸੀਂ ਤੁਹਾਨੂੰ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਲੈ ਕੇ ਜਾਂਦੇ ਹਾਂ। ਸੋ ਪੰਜਾਬ ਦੇ ਬਾਰੇ ਕਿਸੇ ਨੇ ਬੜਾ ਖੂਬਸੂਰਤ ਲਿਖਿਆ ਕਿ ਜਿੱਥੇ ਵੰਨ ਸਵੰਨੀਆਂ ਰੁੱਤਾਂ ਨੇ, ਮੀਂਹ ਹਨੇਰੀ ਝੱਖੜ ਧੁੱਪਾਂ ਨੇ, ਜਿੱਥੇ ਦਿਨ ਚੜ੍ਹਦੇ ਨੂੰ ਕਰਦਾ ਏ ਸੱਚ ਦੇ ਸੂਰਜ ਲਾਲ ਗੁਲਾਲ ਜਿਹਾ, ਨਹੀਂ ਹੋਣਾ ਨਹੀਂ ਹੋਣਾ ਕੋਈ ਮੇਰੇ ਰੰਗਲੇ ਮੁਲਕ ਪੰਜਾਬ ਜਿਹਾ। ਸੋ ਆਜਾ ਮੇਰਾ ਪਿੰਡ ਵੇਖ ਲੈ ਕੜੀ ਦੇ ਤਹਿਤ ਅਸੀਂ ਅੱਜ ਜ਼ਿਲ੍ਹਾ ਲੁਧਿਆਣਾ ਦੀ ਇਤਿਹਾਸਕ ਧਰਤੀ ਰਾੜਾ ਸਾਹਿਬ, ਸੰਤ ਬਾਬਾ ਈਸ਼ਰ ਸਿੰਘ ਦੀ ਵਸੋਈ ਧਰਤੀ ਰਾੜਾ ਸਾਹਿਬ, ਰਾੜਾ ਸਾਹਿਬ ਦੇ ਬਿਲਕੁਲ ਬੰਨੇ ਦੇ ਨਾਲ ਬੰਨਾ ਲੱਗਦਾ ਪਿੰਡ ਘਲੋਟੀ ਦਾ। ਇਹ ਉਹ ਪਿੰਡ ਘਲੋਟੀ ਹੈ ਜਿੱਥੇ ਕਬੱਡੀ ਦੀ, ਮਾਲਵੇ ਦੀ ਕਬੱਡੀ ਦੀ ਨੱਚਦੀ ਹੈ। ਸੋ ਆਜੋ ਇਸ ਪਿੰਡ ਦੀ ਆਪਾਂ ਕਰਦੇ ਹਾਂ ਸੈਰ ਤੇ ਕਰਾਉਂਦੇ ਹਾਂ ਇੱਥੋਂ ਦੇ ਲੋਕਾਂ ਦੇ ਨਾਲ ਤੁਹਾਡਾ ਰਾਬਤਾ, ਇਸ ਪਿੰਡ ਦੀਆਂ ਪ੍ਰਾਪਤੀਆਂ ਬਾਰੇ ਤੁਹਾਨੂੰ ਦਿੰਦੇ ਹਾਂ ਜਾਣਕਾਰੀ। ਸੋ ਆਓ ਚੱਲੀਏ, ਲਾਈਏ ਪਿੰਡ ਘਲੋਟੀ ਦਾ ਗੇੜਾ।
ਘਲੋਟੀ ਪਿੰਡ ਲੁਧਿਆਣਾ ਜ਼ਿਲ੍ਹੇ 'ਚ ਆਉਂਦਾ ਹੈ ਤੇ ਇਹ ਜ਼ਿਲ੍ਹਾ ਹੈੱਡਕੁਆਰਟਰ ਤੋਂ 25 ਕਿਲੋਮੀਟਰ ਦੱਖਣ ਵਾਲੇ ਪਾਸੇ ਪੈਂਦਾ ਏ। ਇਹ ਪਿੰਡ ਕਸਬਾ ਦੋਰਾਹਾ ਤੋਂ 6 ਕਿਲੋਮੀਟਰ ਦੀ ਦੂਰੀ ਤੇ ਸਥਿਤ ਏ। ਘਲੋਟੀ ਪਿੰਡ ਦੇ ਵਸਨੀਕ ਕਾਫੀ ਪੜ੍ਹੇ ਲਿਖੇ ਹਨ। ਇਸ ਪਿੰਡ ਦਾ ਰਕਬਾ 815 ਹੈਕਟੇਅਰ ਦੇ ਕਰੀਬ ਹੈ। ਰਾੜਾ, ਕਰਤਾਰਪੁਰ, ਭੀਖੀ ਖੱਟੜਾ, ਜੀਰਕ, ਲਹਿਲ ਆਦਿ ਪਿੰਡਾਂ ਨਾਲ ਇਸ ਪਿੰਡ ਦੀਆਂ ਹੱਦਾਂ ਲੱਗਦੀਆਂ ਨੇ।
ਪਿੰਡ ਦੇ ਵਿਚਕਾਰ ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ ਸਥਿਤ ਹੈ, ਜਿੱਥੇ ਸਵੇਰੇ ਅਤੇ ਸ਼ਾਮ ਸਮੇਂ ਸੰਗਤਾਂ ਨਤਮਸਤਕ ਹੁੰਦੀਆਂ ਨੇ। ਪਿੰਡ ਦੀ ਹਰ ਪੱਤੀ ਤੋਂ ਇੱਕ ਇੱਕ ਵਿਅਕਤੀ ਇਸ ਦੀ ਮੈਨੇਜਮੈਂਟ ਕਮੇਟੀ 'ਚ ਸ਼ਾਮਲ ਏ। ਪ੍ਰਬੰਧ ਬੜੇ ਸੁਚੱਜੇ ਢੰਗ ਨਾਲ ਚੱਲਦਾ ਏ।
ਪਿਆਰੇ ਦਰਸ਼ਕੋ, ਹੁਣ ਪਹੁੰਚੇ ਹਾਂ ਪਿੰਡ ਘਲੋਟੀ ਦੇ ਇਸ ਵੱਡੇ ਗੁਰਦੁਆਰਾ ਸਾਹਿਬ ਵਿਖੇ, ਜਿੱਥੇ ਸਵੇਰੇ ਸ਼ਾਮ ਸੰਗਤਾਂ ਨਤਮਸਤਕ ਹੁੰਦੀਆਂ ਨੇ। ਸਮੇਂ-ਸਮੇਂ ਨਾਲ ਵੱਡੇ ਪ੍ਰੋਗਰਾਮ ਵੀ ਹੁੰਦੇ ਨੇ ਧਾਰਮਿਕ। ਸੋ ਆਓ ਕਰਦੇ ਹਾਂ ਇਸ ਪਵਿੱਤਰ ਸਥਾਨ ਦੇ ਦਰਸ਼ਨ ਤੇ ਹੁੰਦੇ ਹਾਂ ਨਤਮਸਤਕ।
ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਤਿਸ ਜੇਵਡ ਅਵਰ ਨਾ ਕੋਏ। ਤਿਸ ਜੇਵਡ ਅਵਰ ਨਾ ਕੋਏ। ਵਾਹੋ ਵਾਹੋ ਬਾਣੀ ਨਿਰੰਕਾਰ ਹੈ। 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 ਵਾਹੋ ਵਾਹੋ ਅਗਮ ਅਥਾਹੁ ਹੈ। ਵਾਹੋ ਵਾਹੋ ਸੱਚਾ ਸੋਏ। ਵਾਹੋ ਵਾਹੋ ਬੇਪਰਵਾਹੁ ਹੈ। ਵਾਹੋ ਵਾਹੋ ਕਰੇ ਸੋ ਹੋਏ। ਵਾਹੋ ਵਾਹੋ ਕਰੇ ਸੋ ਹੋਏ। ਵਾਹੋ ਵਾਹੋ ਕਰੇ ਸੋ ਹੋਏ। ਵਾਹੋ ਵਾਹੋ ਬਾਣੀ ਨਿਰੰਕਾਰ ਹੈ। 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 ਵਾਹੋ ਵਾਹੋ ਅੰਮ੍ਰਿਤ ਨਾਮ ਹੈ। ਗੁਰਮੁਖ ਪਾਵੈ ਕੋਏ। ਗੁਰਮੁਖ ਪਾਵੈ ਕੋਏ। ਵਾਹੋ ਵਾਹੋ ਅੰਮ੍ਰਿਤ ਨਾਮ ਹੈ।
ਆਪ ਦਇਆ ਕਰ ਦੇ। ਆਪ ਦਇਆ ਕਰ ਦੇ। ਵਾਹ ਵਾਹ ਬਾਣੀ।
ਪਿਆਰੇ ਦਰਸ਼ਕੋ, ਹੁਣ ਪਿੰਡ ਘਲੋਟੀ ਦੇ ਵੱਡੇ ਗੁਰਦੁਆਰਾ ਸਾਹਿਬ ਦੇ ਜਿੱਥੇ ਆਪਾਂ ਦਰਸ਼ਨ ਕੀਤੇ ਆ, ਨਤਮਸਤਕ ਹੋਏ ਆ। ਸੋ ਇਸ ਵਕਤ ਪੂਰੀ ਮੈਨੇਜਮੈਂਟ ਕਮੇਟੀ ਹੈ ਜਿਹੜੀ ਗੁਰਦੁਆਰਾ ਸਾਹਿਬ ਦੀ ਸਾਡੇ ਨਾਲ ਆ। ਸੋ ਕਰਦੇ ਆ, ਲੈਣੇ ਜਾਣਕਾਰੀ ਇਹਨਾਂ ਤੋਂ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੂਰਦਰਸ਼ਨ ਦੀ ਟੀਮ ਅੱਜ ਪਿੰਡ ਘਲੋਟੀ ਦੇ ਮੁੱਖ ਗੁਰਦੁਆਰਾ ਸਾਹਿਬ ਦੇ ਵਿੱਚ ਹਾਜ਼ਰ ਹੈ। ਇਸ ਗੁਰਦੁਆਰਾ ਸਾਹਿਬ ਬਾਰੇ ਮੈਂ ਜਾਣਕਾਰੀ ਦੇਣ ਲੱਗਿਆ। ਪਟਿਆਲਾ ਰਿਆਸਤ ਦੇ ਮਹਾਰਾਜਾ ਕਰਮ ਸਿੰਘ ਵੱਲੋਂ ਉਸ ਵਕਤ ਸਿੱਖ ਧਰਮ ਦੀ ਅੱਗੇ ਵਧਾਉਣ ਖਾਤਰ ਧਰਮਸ਼ਾਲਾਵਾਂ ਦੇ ਨਾਂ 'ਤੇ ਜ਼ਮੀਨਾਂ ਅਲਾਟ ਕੀਤੀਆਂ ਗਈਆਂ। ਇਸ ਪਿੰਡ ਵਿੱਚ ਵੀ 132 ਵਿੱਘੇ ਗੁਰਦੁਆਰਾ ਸਾਹਿਬ, ਜਿਸ ਨੂੰ ਉਸ ਵੇਲੇ ਧਰਮਸ਼ਾਲਾ ਕਿਹਾ ਜਾਂਦਾ ਸੀ, ਉਸ ਨੂੰ ਜ਼ਮੀਨ ਅਲਾਟ ਕੀਤੀ ਗਈ, ਜਿਸ ਦਾ ਕਿ ਸਮੇਂ ਅਨੁਸਾਰ ਰੂਪ ਬਦਲਦਾ ਹੋਇਆ ਅੱਜ ਦੇ ਗੁਰਦੁਆਰਾ ਸਾਹਿਬ ਦੇ ਰੂਪ ਵਿੱਚ ਪਹੁੰਚਿਆ ਹੈ। ਇਸ ਗੁਰਦੁਆਰੇ ਦੇ ਵਿੱਚ ਚਾਰ ਕਮੇਟੀ ਮੈਂਬਰ ਪਿੰਡ ਦੀਆਂ ਚਾਰ ਪੱਤੀਆਂ ਤੋਂ ਹੁੰਦੇ ਹਨ ਤੇ ਇੱਕ ਮੈਂਬਰ OBC ਕਲਾਸਾਂ ਵਿੱਚੋਂ ਲਿਆ ਜਾਂਦਾ ਹੈ, ਜਦੋਂ ਕਿ ਰਮਦਾਸੀਆ ਪੱਤੀ ਦਾ ਅਲੱਗ ਗੁਰਦੁਆਰਾ ਹੈ। ਇਹ ਗੁਰਦੁਆਰੇ ਦੇ ਵਿੱਚ ਪਿਛਲੀਆਂ ਰਵਾਇਤਾਂ ਅਨੁਸਾਰ ਜੋ ਨਗਰ ਦੇ ਪਿਛਲੇ ਬਜ਼ੁਰਗਾਂ ਨੇ ਸਥਾਪਿਤ ਕੀਤੀਆਂ ਸਨ, ਤਿੰਨ ਵਾਰੀ ਨਗਰ ਕੀਰਤਨ, ਗੁਰੂ ਅਰਜਨ ਦੇਵ ਦੀ ਸ਼ਹੀਦੀ ਪੁਰਬ, ਗੁਰੂ ਨਾਨਕ ਦੇਵ ਦਾ ਜਨਮ ਦਿਵਸ ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਵਸ ਇੱਥੇ ਨਗਰ ਕੀਰਤਨ ਦੇ ਰੂਪ 'ਚ ਮਨਾਇਆ ਜਾਂਦਾ ਹੈ। ਹਰ ਸੰਗਰਾਂਦ ਦੇ ਮੌਕੇ ਵੀ ਬੜਾ ਖੁੱਲ੍ਹਾ ਇਕੱਠ ਹੁੰਦਾ ਹੈ, ਗੁਰੂ ਕਾ ਲੰਗਰ ਵਰਤਦਾ ਹੈ। ਜੋ ਗੁਰਦੁਆਰੇ ਦੇ ਨਾਂ ਜ਼ਮੀਨ ਹੈ, ਉਸ ਨੂੰ ਸਾਲ ਤੋਂ ਬਾਅਦ ਠੇਕੇ ਉੱਤੇ ਚੜ੍ਹਾ ਕੇ ਜੋ ਆਮਦਨ ਹੁੰਦੀ ਹੈ, ਗੁਰਦੁਆਰਾ ਸਾਹਿਬ ਦੀ ਬਿਹਤਰੀ ਅਤੇ ਪਿੰਡ ਦੇ ਸਾਂਝੇ ਖਰਚਿਆਂ ਵਾਸਤੇ ਵਰਤਿਆ ਜਾਂਦਾ ਹੈ। ਮੁੱਢ ਕਦੀਮ ਤੋਂ ਹੀ ਇਹ ਚਰਚਾ ਚੱਲਦੀ ਆ ਰਹੀ ਹੈ।
ਗੁਰਦੁਆਰਾ ਕਮੇਟੀ ਦੇ ਪ੍ਰਧਾਨ headmaster Gurpreet Singh, master Harjeet Singh, committee member master Bhupinder Singh, Mohan Singh ਖਜ਼ਾਨਚੀ ਤੇ ਰਜਿੰਦਰ ਸਿੰਘ ਕਮੇਟੀ ਮੈਂਬਰਾਂ ਵਿੱਚ ਸ਼ਾਮਲ ਨੇ। ਪਿੰਡ ਘਲੋਟੀ ਵਿਖੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵੀ ਸਥਿਤ ਹੈ।
ਦੋਸਤੋ, ਹਰ ਜਗ੍ਹਾ ਆਪਾਂ ਲਿਖੇ ਮਾਟੋ ਦੇਖਦੇ ਹਾਂ ਕਿ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਵੀ ਲਿਖਿਆ ਕਿ ਇੱਕ ਰੋਟੀ ਭਾਵੇਂ ਘੱਟ ਖਾਓ, ਪਰ ਬੱਚਿਆਂ ਨੂੰ ਜ਼ਰੂਰ ਪੜ੍ਹਾਓ। ਅੱਜ ਅਸੀਂ ਪਿੰਡ ਘਲੋਟੀ, ਜ਼ਿਲ੍ਹਾ ਲੁਧਿਆਣਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੇ ਵਿੱਚ ਪਹੁੰਚੇ ਹਾਂ। ਸਰਪੰਚ ਰਜਿੰਦਰ ਸਿੰਘ ਯਾਦਗਾਰੀ ਇਹ ਗੇਟ ਆ। ਸੋ ਆਓ ਆਪਾਂ ਇਸ ਪਿੰਡ ਦੀਆਂ ਜਿਹੜੀਆਂ ਸਕੂਲ ਦੀਆਂ ਪ੍ਰਾਪਤੀਆਂ ਨੇ, ਉਹਨਾਂ ਦੇ ਬਾਰੇ ਲੈਂਦੇ ਹਾਂ, ਇੱਥੋਂ ਦੇ ਟੀਚਰਾਂ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਲੈਂਦੇ ਹਾਂ ਜਾਣਕਾਰੀ। ਸੋ ਆਓ ਚੱਲਦੇ ਹਾਂ ਸਕੂਲ ਦੇ ਅੰਦਰ।
ਜਿੱਥੇ ਬਹੁਤ ਹੀ ਵਧੀਆ ਇਮਾਰਤ ਹੈ, ਉੱਥੇ ਹੀ ਉੱਚ ਕੋਟੀ ਦਾ ਇਨਫਰਾਸਟ੍ਰਕਚਰ ਵੀ ਲੱਗਿਆ ਹੋਇਆ ਹੈ। ਜਿੱਥੇ ਬਹੁਤ ਹੀ ਹਵਾਦਾਰ ਤੇ ਖੁੱਲ੍ਹੇ ਕਮਰੇ ਹਨ, ਉੱਥੇ ਹੀ ਵਧੀਆ ਲਾਇਬ੍ਰੇਰੀ ਤੇ ਲੈਬੋਰੇਟਰੀ ਵੀ ਹੈ। ਇਸ ਦੇ ਨਾਲ ਨਾਲ ਕੰਪਿਊਟਰ ਰੂਮ ਵੀ ਹੈ। ਲਾਇਬ੍ਰੇਰੀਅਨ ਸ਼ਰਨਦੀਪ ਕੌਰ, ਜਿਹੜੇ ਐਮਲਿਬ ਨੇ, ਬਹੁਤ ਹੀ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਲਾਇਬ੍ਰੇਰੀ ਦੀਆਂ ਸੇਵਾਵਾਂ ਪ੍ਰਦਾਨ ਕਰ ਰਹੇ ਨੇ।
ਪ੍ਰਿੰਸੀਪਲ ਕਮਲਪ੍ਰੀਤ ਕੌਰ ਸੋਮਲ ਜੀ ਸਾਡੇ ਨਾਲ ਨੇ। ਸੋ ਇਹਨਾਂ ਤੋਂ ਇਸ ਸਕੂਲ ਦੀਆਂ ਅਕੈਡਮਿਕ ਪ੍ਰਾਪਤੀਆਂ ਬਾਰੇ ਲੈਂਦੇ ਹਾਂ ਜਾਣਕਾਰੀ, ਹੋਰ ਕੀ ਕੀ ਵਿਲੱਖਣ ਹੈ ਇਸ ਸਕੂਲ ਦਾ। ਪ੍ਰਿੰਸੀਪਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਸਰ, ਇਸ ਸਕੂਲ ਦੇ ਨਤੀਜੇ ਹਰ ਸਾਲ 100% ਆਉਂਦੇ ਨੇ ਤੇ ਬੱਚੇ ਸਹਿ ਵਿੱਦਿਆ ਕਿਰਿਆਵਾਂ ਦੇ ਵਿੱਚ ਬੜੀਆਂ ਪੁਜ਼ੀਸ਼ਨਾਂ ਹਾਸਲ ਕਰਦੇ ਨੇ। ਖੇਡਾਂ ਦੇ ਵਿੱਚ ਬੱਚੇ ਜ਼ੋਨ ਪੱਧਰ, ਜ਼ਿਲ੍ਹਾ ਪੱਧਰ ਤੇ ਸਟੇਟ ਲੈਵਲ ਤੇ ਜਾ ਕੇ ਵਧੀਆ ਪੁਜ਼ੀਸ਼ਨਾਂ ਲੈ ਕੇ ਸਕੂਲ ਦਾ ਨਾਮ ਰੋਸ਼ਨ ਕਰ ਰਹੇ ਨੇ।
ਰੋਸ਼ਨ ਕਰਦੇ।
ਹਾਂਜੀ।
ਕਿਸ ਤਰੀਕੇ ਦਾ ਸਹਿਯੋਗ ਆ ਜਿਹੜਾ NRI ਵੀਰਾਂ ਦਾ, ਪੰਚਾਇਤ ਦਾ ਜਾਂ ਲੋਕਾਂ ਦਾ, ਨੌਜਵਾਨਾਂ ਦਾ, ਕਿੱਦਾਂ ਦਾ ਸਹਿਯੋਗ ਰਹਿੰਦਾ ਤੁਹਾਨੂੰ?
ਸਰ, ਬਹੁਤ ਜ਼ਿਆਦਾ ਯੋਗਦਾਨ ਹੈ ਜੀ ਪਿੰਡ ਦਾ, ਪਤਵੰਤੇ ਸੱਜਣਾ ਦਾ, NRI ਭਰਾਵਾਂ ਦਾ। ਜਿੰਨਾ ਵੀ ਸਕੂਲ ਦੀ ਇਹ ਦਿੱਖ ਇੰਨੀ ਸੋਹਣੀ ਦਿਖ ਰਹੀ ਹੈ, ਸਾਰੀ ਉਹਨਾਂ ਦੀ ਬਦੌਲਤ ਆ। ਬਹੁਤ ਸਾਰੀ ਜਿਹੜੀ ਮਾਲੀ ਸਹਾਇਤਾ ਸਾਨੂੰ NRI ਭਰਾਵਾਂ ਵੱਲੋਂ ਕੀਤੀ ਜਾਂਦੀ ਹੈ।
ਬਿਲਕੁਲ। ਗਰਾਊਂਡ ਪੱਧਰ ਤੇ ਬੱਚਿਆਂ ਨੂੰ ਜਿਹੜੀ ਐਜੂਕੇਸ਼ਨ ਦੇ ਨਾਲ ਨਾਲ ਖੇਡਾਂ ਪ੍ਰਤੀ ਕਿੱਦਾਂ ਦੀਆਂ ਸੇਵਾਵਾਂ ਨੇ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ? ਸਕੂਲ ਤੋਂ ਇਲਾਵਾ ਨੌਜਵਾਨ ਵੀ ਆ ਕੇ ਕੁਝ ਸਹਿਯੋਗ ਦਿੰਦੇ ਨੇ?
ਹਾਂਜੀ ਸਰ, ਬਹੁਤ ਸਾਰਾ ਯੋਗਦਾਨ ਆ ਪਿੰਡ ਦਾ ਵੀ। ਬੱਚੇ ਕਬੱਡੀ ਦੀ ਤੇ ਐਥਲੈਟਿਕ ਮੀਟ ਆ ਜਿਹੜੀ, ਉਹ ਵੀ ਸਕੂਲ ਵੱਲੋਂ ਕਰਵਾਈ ਜਾਂਦੀ, ਜਿਹਦੇ ਵਿੱਚ ਬੱਚੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਤੇ ਬੱਚੇ ਵਧੀਆ ਪੁਜ਼ੀਸ਼ਨਾਂ ਹਾਸਲ ਕਰਕੇ ਆਉਂਦੇ ਨੇ।
ਸਰਕਾਰ ਦੇ ਜਿਵੇਂ ਹਦਾਇਤਾਂ ਹੁੰਦੀਆਂ ਜੀ, ਆਪਣੇ ਕੋਲੇ ਮਿਡ ਡੇ ਮੀਲ ਦਾ ਪ੍ਰੋਗਰਾਮ ਚੱਲਦਾ ਹੈ ਅਤੇ ਲਾਇਬ੍ਰੇਰੀ ਹੈ, ਅਤੇ ਇਹਦੇ ਵਿੱਚ ਸਾਡੇ ਪਤਵੰਤੇ ਸੱਜਣ ਸਰਕਾਰ ਦੀਆਂ ਜਿਹੜੀਆਂ ਹੋਰ ਸਕੀਮਾਂ ਸ਼ੁਰੂ ਕੀਤੀਆਂ ਨੇ, ਉਹਨਾਂ 'ਚ ਯੋਗਦਾਨ ਪਾਉਂਦੇ ਆ।
ਨਗਰ ਦੇ ਵਿੱਚ ਬਹੁਤ ਸਾਰੇ NRI ਨੇ, ਉਹ ਸਹਿਯੋਗ ਦਿੰਦੇ ਆ। ਇਹਦੇ ਨਾਲ ਕੋਈ ਸਕਾਲਰਸ਼ਿਪ ਸਕੀਮ ਜਾਂ ਸਰਕਾਰਾਂ ਵੱਲੋਂ ਜਾਂ?
ਹਾਂਜੀ, ਸਰਕਾਰਾਂ ਵੱਲੋਂ ਤਾਂ ਹੈਗੀ ਹੈ ਜੀ ਵਜ਼ੀਫਾ, ਆਪਾਂ ਅਪਲਾਈ ਕਰਦੇ ਬੱਚੇ ਜਿਨ੍ਹਾਂ ਦੇ ਵਧੀਆ ਨੰਬਰ ਹੁੰਦੇ ਆ ਜਾਂ ਹੋਰ ਫੀਲਡ ਦੇ ਕੋ ਕਰਿਕੂਲਰ ਐਕਟੀਵਿਟੀਜ਼ ਨੇ, ਉਹਨਾਂ ਦੇ ਵਿੱਚ ਜਿਹੜਾ ਵੀ ਯੋਗਦਾਨ ਪਾਉਂਦੇ ਆ ਬੱਚੇ, ਉਹਨਾਂ ਨੂੰ ਵਜ਼ੀਫੇ ਦਿੱਤੇ ਜਾਂਦੇ ਆ।
ਇਸ ਪਿੰਡ ਵਿੱਚ ਇੱਕ ਹੋਰ ਪ੍ਰਾਇਮਰੀ ਸਕੂਲ ਵੀ ਹੈ, ਜਿਸ ਦੀ ਇਮਾਰਤ ਵੀ ਬਹੁਤ ਵਧੀਆ ਹੈ। ਇਸ ਪਿੰਡ ਵਿੱਚ ਦੋ ਲਾਇਬ੍ਰੇਰੀਆਂ ਵੀ ਸਥਿਤ ਨੇ, ਜਿੱਥੋਂ ਗੁਰਮਤਿ ਲਿਟਰੇਚਰ ਬਹੁਤ ਹੀ ਵਧੀਆ ਢੰਗ ਨਾਲ ਵੰਡਿਆ ਜਾਂਦਾ ਹੈ। ਇਸ ਪਿੰਡ ਵਿੱਚ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਜੀ, ਬਾਬਾ ਵਡਭਾਗ ਸਿੰਘ ਜੀ ਦੇ ਡੇਰਾ ਦੁੱਖ ਭੰਜਨ ਸਾਹਿਬ ਤੇ ਮਹਾਰਿਸ਼ੀ ਵਾਲਮੀਕ ਜੀ ਮੰਦਰ ਵੀ ਸਥਾਪਿਤ ਹਨ। ਇੱਥੇ ਇੱਕ ਮਸਜਿਦ ਵੀ ਹੈ, ਜਿੱਥੇ ਲੋਕ ਆਪਣੀ ਅਕੀਦਤ ਮੁਤਾਬਕ ਪੂਜਾ ਅਰਚਨਾ ਕਰਦੇ ਰਹਿੰਦੇ ਨੇ।
ਅਸੀਂ ਹੁਣ ਪਿੰਡ ਘਲੋਟੀ ਦੇ ਬਿਲਕੁਲ ਚੜ੍ਹਦੇ ਬੰਨੇ ਖੜੇ ਹਾਂ ਤੇ ਤੁਸੀਂ ਪਿੱਛੇ ਵੇਖ ਰਹੇ ਹੋ ਆਜ਼ਾਦੀ ਘੁਲਾਟੀਏ ਗੇਟ, ਜਿਹੜਾ ਬਹੁਤ ਹੀ ਸ਼ਾਨਦਾਰ ਬਣਿਆ ਹੋਇਆ ਹੈ। ਤੇ ਇਧਰਲੇ ਪਾਸੇ ਨੂੰ ਜਿਹੜੀ ਰੋਡ ਜਾਂਦੀ ਹੈ, ਇਹ ਰਾੜਾ ਸਾਹਿਬ ਨੂੰ ਜਾਂਦੀ ਹੈ। ਇਧਰਲੇ ਪਾਸੇ ਬਿਲਕੁਲ ਸਾਹਮਣੇ ਚੜ੍ਹਦੇ ਬੰਨੇ ਕਢਾਣੀ ਨੂੰ ਜਾਂਦੀ ਹੈ, ਇੱਧਰ ਜੀਰਕਪੁਰ ਤੇ ਲਹਿਲ ਵੱਲ ਨੂੰ। ਸੋ ਸਾਰੇ ਪਾਸਿਆਂ ਤੋਂ ਜਿਹੜੀਆਂ ਰੋਡ ਆ ਇਸ ਪਿੰਡ ਨੂੰ ਟੱਚ ਕਰਦੀ ਆ।
ਇਸ ਪਿੰਡ ਦੇ ਵਸਨੀਕ ਅਮਰੀਕਾ, ਕੈਨੇਡਾ, ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਤੋਂ ਇਲਾਵਾ ਬਹੁਤ ਸਾਰੇ ਦੇਸ਼ਾਂ 'ਚ ਪ੍ਰਵਾਸ ਕਰ ਚੁੱਕੇ ਨੇ, ਜਿਹੜੇ ਸਮੇਂ-ਸਮੇਂ ਤੇ ਪਿੰਡ ਵਾਪਸ ਆਉਂਦੇ ਨੇ ਤੇ ਪਿੰਡ ਦੀ ਬਿਹਤਰੀ ਵਾਸਤੇ ਕੰਮ ਕਰਦੇ ਨੇ, ਜਿਸ ਸਦਕਾ ਪਿੰਡ ਘਲੋਟੀ ਨੇ ਕਾਫੀ ਤਰੱਕੀ ਕੀਤੀ ਹੋਈ ਏ। ਇਸ ਪਿੰਡ ਦੀ ਤਰੱਕੀ ਦਾ ਪਤਾ ਸ਼ਾਨਦਾਰ ਹਵਾਦਾਰ ਤੇ ਖੁੱਲੀਆਂ ਕੋਠੀਆਂ ਅਤੇ ਹਵੇਲੀਆਂ ਤੋਂ ਲੱਗਦਾ ਏ।
ਅਸੀਂ ਬਾਹਰ ਕੈਨੇਡਾ 'ਚ ਰਹਿੰਦੇ ਹਾਂ। ਸਾਨੂੰ 35 ਸਾਲ ਹੋ ਗਏ ਕੈਨੇਡਾ ਗਿਆਂ ਨੂੰ। ਇੱਥੇ ਪਿੰਡ ਨਾਲ ਅਸੀਂ ਜੁੜੇ ਹੋਏ ਹਾਂ। ਪਿੰਡ ਦਾ ਸਾਰਾ ਕੁਛ ਹੀ ਬੱਚਿਆਂ ਨੂੰ ਪੜ੍ਹਾਉਂਦੇ ਵੀ ਹਾਂ, ਸਕੂਲ 'ਚ ਇਨਾਮ ਵੰਡਦੇ ਹਾਂ, ਕਬੱਡੀ ਨਾਲ ਜੁੜੇ ਹੋਏ ਹਾਂ ਅਤੇ ਊਂ ਵੀ ਕੋਈ ਕਿਸੇ ਨੂੰ ਕੋਈ ਲੋੜ ਹੋਵੇ, ਉਹਦੀ ਮਦਦ ਕਰਦੇ ਹਾਂ। ਬੱਚੇ ਕੈਨੇਡਾ 'ਚ ਰਹਿੰਦੇ ਨੇ, ਬੜਾ ਲੜਕਾ ਸੁੱਖ ਧੰਦੇਰ ਅਤੇ ਛੋਟਾ ਲੜਕਾ ਗੁਰਪਿੰਦਰ ਧੰਦੇਰ ਅਤੇ ਲੜਕੀ ਗੁਰਮੀਤ ਕੌਰ। ਸਾਰਾ ਪਰਿਵਾਰ ਉੱਥੇ ਸੈਟਲ ਹੈ। ਉੱਥੇ ਵੀ ਕਬੱਡੀ ਨਾਲ ਅਟੈਚ ਹਾਂ। ਪਿੰਡ ਨਾਲ ਚੰਗਾ ਸਹਿਚਾਰ ਹੈ। ਪਿੰਡ ਦੇ ਵਿੱਚ ਬਹੁਤ ਵਧੀਆ ਲੋਕ ਰਹਿੰਦੇ ਨੇ, ਇੱਕ ਦੂਏ ਨਾਲ ਮਿਲ ਕੇ ਕੰਮ ਕਰਾਉਂਦੇ ਨੇ। ਕੋਈ ਵੀ ਪੰਚਾਇਤ ਹੋਵੇ, ਉਹਦੇ ਨਾਲ ਸਾਰਾ ਪਿੰਡ ਸਹਿਮਤ ਹੋ ਕੇ ਕੰਮ ਕਰਾਉਂਦਾ। ਸਾਨੂੰ 24 ਸਾਲ ਹੋ ਗਏ ਕੈਨੇਡਾ ਤੋਂ ਆਉਂਦਿਆਂ ਨੂੰ। ਹਰ ਰੋਜ਼ 6 ਮਹੀਨੇ ਇੱਥੇ ਲਾਉਂਦੇ ਹਾਂ, 6 ਮਹੀਨੇ ਅਸੀਂ ਉੱਥੇ ਲਾਉਂਦੇ ਹਾਂ ਅਤੇ ਬੜਾ ਵਧੀਆ ਵਿਹਾਰ ਹੈ। ਲੋਕ ਸਾਨੂੰ ਚਾਹੁੰਦੇ ਨੇ, ਤਾਂ ਹੀ ਅਸੀਂ ਆਉਂਦੇ ਹਾਂ। ਜੋ ਕੁਛ ਅਸੀਂ ਪਿੰਡ ਦੇ ਵਿੱਚ ਕਰਦੇ ਹਾਂ, ਸਾਨੂੰ ਮਹਾਰਾਜ ਦੀ ਆਵਾਜ਼ ਆਉਂਦੀ ਹੈ ਵੀ ਜਿਹੜਾ ਅਸੀਂ ਖਜ਼ਾਨਾ ਤੁਹਾਨੂੰ ਦਿੰਦੇ ਹਾਂ, ਉਹਦੇ 'ਚੋਂ ਆਹ ਦਾਨ ਕਰੋ, ਆਹ ਸੇਵਾ ਕਰੋ ਪਿੰਡ ਦੀ, ਆਹ ਬੱਚਿਆਂ ਦੀ ਸੇਵਾ ਕਰੋ। ਉੱਧਰੋਂ ਆਵਾਜ਼ ਆਉਂਦੀ ਹੈ ਤਾਂ ਅਸੀਂ ਕਰਦੇ ਹਾਂ।
ਵਧੀਆ ਵਧੀਆ ਸੱਥਾਂ ਤੇ ਸੈਲਫੀ ਪੁਆਇੰਟ ਵੀ ਬਣੇ ਹੋਏ ਨੇ, ਜਿੱਥੇ ਬਾਹਰੋਂ ਆਉਣ ਵਾਲੇ ਯਾਤਰੀਆਂ ਦੇ ਸਵਾਗਤ ਸੰਬੰਧੀ ਬੋਰਡ ਵੀ ਲੱਗੇ ਹੋਏ ਨੇ।
ਪਿਆਰੇ ਦਰਸ਼ਕੋ, ਕਿਸੇ ਵੀ ਪਿੰਡ ਦਾ ਜਿਹੜਾ ਦਰਵਾਜ਼ਾ ਹੁੰਦਾ, ਜਦੋਂ ਉਸ ਦੀ ਸੁੰਦਰਤਾ ਵੱਲ ਦੇਖਦੇ ਹਾਂ ਤਾਂ ਉੱਥੋਂ ਦੇ ਲੋਕਾਂ ਦੀ ਸੂਝ-ਬੂਝ ਦਾ ਪਤਾ ਲੱਗ ਜਾਂਦਾ, ਕਿਉਂਕਿ ਸਾਡੇ ਲੋਕ ਗੀਤਾਂ, ਲੋਕ ਬੋਲੀਆਂ ਦੇ ਵਿੱਚ ਵੀ ਅਕਸਰ ਸੁਣਦੇ ਹਾਂ, ਤੂੰ ਕਾਹਦਾ ਲੰਬੜਦਾਰ ਜੇ ਦਰਵਾਜ਼ਾ ਹੈ ਨਹੀਂ। ਬਹੁਤ ਸਾਰੇ ਪਿੰਡਾਂ ਦੇ ਜਿਹੜੀ ਦਰਵਾਜ਼ੇ ਦੀ ਦਿਸ਼ਾ ਤੇ ਦਸ਼ਾ ਬਹੁਤ ਤਰਸਯੋਗ ਹੁੰਦੀ ਆ, ਪਰ ਇਹ ਪਿੰਡ ਘਲੋਟੀ ਦਾ ਜਿਹੜਾ ਦਰਵਾਜ਼ਾ ਬਹੁਤ ਹੀ ਸ਼ਾਨਦਾਰ, ਬਹੁਤ ਹੀ ਵਧੀਆ ਸੁੰਦਰ ਦਰਵਾਜ਼ਾ। ਸੋ ਆਓ ਹੁਣ ਗੱਲ ਕਰਦੇ ਹਾਂ ਇੱਥੋਂ ਦੇ ਲੋਕਾਂ ਦੇ ਨਾਲ ਤੇ ਲੈਂਦੇ ਹਾਂ ਇਸ ਦਰਵਾਜ਼ੇ ਬਾਰੇ ਵੀ ਥੋੜ੍ਹੀ ਜਿਹੀ ਜਾਣਕਾਰੀ। ਕੀ ਕਹਿਣਾ ਚਾਹੋਗੇ ਇਸ ਦਰਵਾਜ਼ੇ ਬਾਰੇ? ਕਿਹਨਾਂ ਦੀ ਯਾਦ 'ਚ ਬਣਿਆ, ਕਦੋਂ ਬਣਿਆ, ਕਿਵੇਂ?
ਦੇਖੋ, ਇਹ ਦਰਵਾਜ਼ਾ 1933 ਦੇ ਵਿੱਚ, ਦਰਵਾਜ਼ਾ ਤੇ ਨਾਲ ਧਰਮਸ਼ਾਲਾ ਸਾਡੇ, ਇਹ 1933 ਦੇ ਬਣੇ ਹੋਏ ਨੇ। ਇਹ ਸੜਕ ਆ ਜਿਹੜੀ, ਇਹ ਜੀਰਖ ਪਿੰਡ ਨੂੰ ਜਾਂਦੀ ਹੈ, ਨਾਲੇ ਜੀਰਖ ਪਿੰਡ ਆ। ਇਹਨੂੰ ਪਿੰਡ ਨੂੰ, ਇਸ ਦਰਵਾਜ਼ੇ ਨੂੰ ਅਸੀਂ ਜੀਰਖ ਵਾਲਾ ਦਰਵਾਜ਼ਾ ਬੋਲਦੇ ਹਾਂ ਤੇ ਇਸ ਦੇ ਬਿਲਕੁਲ ਆਪੋਜ਼ਿਟ ਦੂਸਰੀ ਸਾਈਡ ਤੇ ਉਹ ਸੜਕ ਸਾਡਾ ਰਸਤਾ ਧਮੋਟ ਨੂੰ ਜਾਂਦਾ ਤੇ ਉਹ ਧਮੋਟ ਵਾਲਾ ਰਸਤਾ ਬੋਲਦੇ ਆ ਉਹਨੂੰ। ਉਹਦੇ ਨਾਲ ਵੇਰਕਾ ਸੁਸਾਇਟੀ ਆ ਤੇ ਦੋ ਪਿੰਡ ਦੇ ਸਾਡੇ ਦਰਵਾਜ਼ੇ ਨੇ। ਪਹਿਲਾਂ ਬਜ਼ੁਰਗਾਂ ਵੇਲੇ 1933 'ਚ ਬਣੇ, ਉਸ ਤੋਂ ਬਾਅਦ ਸਮੇਂ ਸਮੇਂ ਦੇ ਨਾਲ ਤੇ ਪਿੰਡ ਵਾਸੀਆਂ ਨੂੰ ਸ਼ੌਕ ਆ ਤੇ ਇਹਨੂੰ ਨਾਲ ਦੀ ਨਾਲ ਅਸੀਂ ਰੈਨੋਵੇਟ ਕਰਦੇ ਰਹੇ।
ਹਾਂਜੀ ਬਜ਼ੁਰਗੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਸਾਡੇ ਪਿੰਡਾਂ ਦੀ ਇੱਕ ਵਿਲੱਖਣਤਾ ਆ, ਜਿਹੜੀ ਸੱਥ ਆ ਸਾਡਾ ਇੱਕ ਪਿੰਡਾਂ ਦਾ ਗਹਿਣਾ ਆ, ਜਿਹਦੇ ਵਿੱਚ ਸਾਰੇ ਹੀ ਤਰ੍ਹਾਂ ਦੇ ਲੋਕ ਨੇ ਜਿਹੜੇ ਮਿਲਵਰਤਨ ਤਰੀਕੇ ਨਾਲ ਰਹਿੰਦੇ ਨੇ, ਮਿਲਦੇ ਨੇ ਔਰ ਖੇਡਦੇ ਨੇ, ਔਰ ਨਵੀਂ ਜਿਹੜੀ ਵਿਉਂਤਬੰਦੀ ਆ ਪਿੰਡ ਦੀ, ਉਹ ਇਸ ਸੱਥ ਦੇ ਵਿੱਚੋਂ ਨਿਕਲਦੀ ਆ।
ਪਿੰਡ ਘਲੋਟੀ ਵਿਖੇ ਹੈਲਥ ਵੈਲਨੈਸ ਸੈਂਟਰ ਤੇ ਸਬਸਿਡਰੀ ਹੈਲਥ ਸੈਂਟਰ ਵੀ ਕੰਮ ਕਰ ਰਿਹਾ ਹੈ, ਜਿਸ ਵਿੱਚ ਕਮਿਊਨਿਟੀ ਹੈਲਥ ਅਫਸਰ ਜਸਪ੍ਰੀਤ ਕੌਰ ਹੋਰਾਂ ਦੇ ਨਾਲ 11 ਸਟਾਫ ਮੈਂਬਰ ਆਪਣੀਆਂ ਸੇਵਾਵਾਂ ਦੇ ਰਹੇ ਨੇ।
ਪਿਆਰੇ ਦਰਸ਼ਕੋ, ਹੁਣ ਅਸੀਂ ਪਹੁੰਚੇ ਹਾਂ ਪਿੰਡ ਘਲੋਟੀ ਦੀ ਇਸ ਡਿਸਪੈਂਸਰੀ ਦੇ ਵਿੱਚ। ਸੋ ਇੱਥੇ ਮਰੀਜ਼ਾਂ ਨੂੰ ਕਿੱਦਾਂ ਕਿੱਦਾਂ ਦੀਆਂ ਸਿਹਤ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ, ਕਰਦੇ ਹਾਂ ਇੱਥੋਂ ਦੇ ਹੈਲਥ ਅਫਸਰ ਸਾਹਿਬਾਨਾਂ ਦੇ ਨਾਲ ਗੱਲਬਾਤ ਤੇ ਲੈਂਦੇ ਹਾਂ ਜਾਣਕਾਰੀ। ਸੋ ਮੈਮ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਦਾਂ ਦੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ ਇੱਥੋਂ ਡਿਸਪੈਂਸਰੀ ਤੋਂ?
ਹਾਂਜੀ, ਇੱਥੇ ਜੱਚਾ ਬੱਚਾ ਸਿਹਤ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ। ਬੱਚਿਆਂ ਦਾ ਟੀਕਾਕਰਨ ਬਿਲਕੁਲ ਮੁਫਤ ਕੀਤਾ ਜਾਂਦਾ ਹੈ। ਨਾਲ ਹੀ ਆਪਣੇ ਇੱਥੇ BP sugar ਜਿਹੜੇ ਹੈਗੇ ਆ ਟੈਸਟ, ਉਹ ਵੀ ਫ੍ਰੀ ਕੀਤੇ ਜਾਂਦੇ ਨੇ।
ਜਿਵੇਂ ਕਈ ਵਾਰੀ ਮੇਜਰ ਪ੍ਰੋਬਲਮ ਕਈਆਂ ਨੂੰ ਹੁੰਦੀ ਆ, ਜਿਵੇਂ ਤੁਸੀਂ ਬਲੱਡ ਸ਼ੂਗਰ ਵਗੈਰਾ ਚੈੱਕ ਕਰਦੇ ਹੋ, ਇਸ ਤੋਂ ਜਿਹੜੀ ਮੇਜਰ ਪ੍ਰੋਬਲਮ ਹੁੰਦੀ ਹੈ ਤੇ ਉਹਦੇ ਲਈ ਕਿੱਦਾਂ ਦੀਆਂ ਸੇਵਾਵਾਂ ਤੁਸੀਂ ਮਰੀਜ਼ ਨੂੰ ਪ੍ਰੋਵਾਈਡ ਕਰਾ ਸਕਦੇ ਹੋ?
ਹਾਂਜੀ, ਉਹਦੇ ਲਈ ਆਪਾਂ ਜਿਹੜੇ ਮਰੀਜ਼ ਹੈਗੇ ਨੇ, ਉਹ ਆਪਾਂ ਅੱਗੇ ਜਿਹੜੇ ਆਪਣੇ ਹੈਗੇ ਨੇ, ਜਿਵੇਂ CHC ਹੋ ਗਈਆਂ ਆਪਣੀਆਂ, ਉੱਚ ਪੱਧਰੀ ਜਿਹੜੇ ਹੈਗੇ ਨੇ ਹਸਪਤਾਲ, ਉੱਥੇ ਆਪਾਂ ਉਹਨਾਂ ਨੂੰ ਰੈਫਰ ਕਰ ਦਿੰਦੇ ਹਾਂ।
ਇਹ ਪਿੰਡ ਘਲੋਟੀ ਤੋਂ ਇਲਾਵਾ ਹੋਰ ਵੀ ਪਿੰਡਾਂ ਤੋਂ ਆਲੇ ਦੁਆਲੇ ਵੀ ਮਰੀਜ਼ ਇੱਥੇ ਤੁਹਾਡੇ ਕੋਲ ਆਉਂਦੇ ਆ?
ਹਾਂਜੀ, ਬਿਲਕੁਲ। ਸਾਨੂੰ ਡਿਸਪੈਂਸਰੀ ਨੂੰ ਪੰਜ ਪਿੰਡ ਜਿਹੜੇ ਹੈਗੇ ਲੱਗਦੇ ਨੇ, ਉੱਥੋਂ ਦੇ ਵੀ ਮਰੀਜ਼ ਸਾਡੇ ਕੋਲ ਪਹੁੰਚਦੇ ਨੇ।
ਕਿਹੜੇ ਕਿਹੜੇ ਪੰਜ ਪਿੰਡ ਨੇ ਜੀ?
ਰਾੜਾ ਸਾਹਿਬ ਹੋ ਗਿਆ ਜੀ, ਰਾੜਾ ਪਿੰਡ ਹੋ ਗਿਆ, ਆਲਮਪੁਰ ਚਾਪੜਾ, ਫਿਰੋਜ਼ਪੁਰ ਅਤੇ ਪੰਜਵਾਂ ਸਾਡਾ ਘਲੋਟੀ।
ਇੰਨੀਆਂ ਸੇਵਾਵਾਂ ਜਿਹੜੀਆਂ ਹੋ ਰਹੀਆਂ ਨੇ, ਸਰਕਾਰ ਵੱਲੋਂ ਜਿੱਦਾਂ ਉਪਰਾਲੇ ਨੇ, ਪੰਚਾਇਤ ਵੱਲੋਂ, ਨਗਰ ਵੱਲੋਂ ਜਾਂ ਨੌਜਵਾਨਾਂ ਵੱਲੋਂ ਕਿੱਦਾਂ ਦਾ ਸਹਿਯੋਗ ਤੁਹਾਨੂੰ ਮਿਲ ਰਿਹਾ?
ਹਾਂਜੀ, ਸਾਨੂੰ ਪੂਰਾ ਸਹਿਯੋਗ ਜਿਹੜਾ ਹੈਗਾ ਮਿਲ ਰਿਹਾ ਪੰਚਾਇਤ ਵੱਲੋਂ, ਨਗਰ ਵੱਲੋਂ ਅਤੇ ਸਾਡੇ ਡਿਪਾਰਟਮੈਂਟ ਵੱਲੋਂ।
ਇਸ ਤੋਂ ਇਲਾਵਾ ਤੁਸੀਂ ਕੁਛ ਕਹਿਣਾ ਵੀ ਚਾਹੋਗੇ ਵੀ ਜਿਹੜੇ ਮਰੀਜ਼ ਨੇ ਉਹਨਾਂ ਨੂੰ ਕਿਹੜੀ ਸਿਹਤ ਪ੍ਰਤੀ ਕਿਹੋ ਜਿਹੀ ਜਿਹੜੀ ਆਪਣੀ ਸਾਵਧਾਨੀ ਵਰਤਣੀ ਚਾਹੀਦੀ ਹੈ, ਜਿੱਦਾਂ ਆਮ ਅਕਸਰ ਪ੍ਰੋਬਲਮ ਖਾਣੇ ਪੀਣੇ ਤੋਂ ਹੁੰਦੀ ਹੈ ਆਪਾਂ ਨੂੰ?
ਹਾਂਜੀ, ਬਿਲਕੁਲ। ਅੱਜ ਕੱਲ੍ਹ ਜਿਵੇਂ ਆਪਣੇ ਜਿਹੜੇ ਹੈਗੇ ਲੋਕਾਂ ਦੇ ਵਿੱਚ BP sugar ਬਹੁਤ ਹੀ ਜ਼ਿਆਦਾ ਵੱਧ ਰਿਹਾ। ਇਹ ਸਭ ਆਪਣੇ ਖਾਣੇ ਦਾ ਜਿਹੜਾ ਆਪਾਂ ਅੱਜ ਕੱਲ੍ਹ ਖਾਂਦੇ ਹਾਂ, ਬਾਹਰ ਦਾ ਖਾਣਾ, ਤਲਿਆ ਹੋਇਆ ਖਾਣਾ, ਇਹ ਆਪਾਂ ਨੂੰ ਨਹੀਂ ਖਾਣਾ ਚਾਹੀਦਾ। ਕਸਰਤ ਕਰਨੀ ਚਾਹੀਦੀ ਹੈਗੀ ਹੈ, ਜਿਹਦੇ ਨਾਲ ਆਪਣੀ ਜਿਹੜੀ ਸਿਹਤ ਹੈ, ਆਪਾਂ ਤੰਦਰੁਸਤ ਰਵਾਂਗੇ ਅਤੇ ਬਿਮਾਰੀਆਂ ਤੋਂ ਬਚ ਸਕਦੇ ਹਾਂ।
ਸੋ ਇਹ ਸਨ ਇੱਥੋਂ ਦੇ ਡਿਸਪੈਂਸਰੀ ਦੇ ਡਾਕਟਰ ਸਾਹਿਬਾਨ। ਸੋ ਆਓ ਹੁਣ ਆਪਾਂ ਚੱਲਦੇ ਹਾਂ ਕਿਸੇ ਹੋਰ ਲੋਕੇਸ਼ਨ ਤੇ।
ਪਿੰਡ ਘਲੋਟੀ ਵਿਖੇ ਸਹਿਕਾਰਤਾ ਲਹਿਰ ਨੂੰ ਪ੍ਰਣਾਈ ਹੋਈ ਦੁੱਧ ਉਤਪਾਦਕ ਸਹਿਕਾਰੀ ਸਭਾ ਵੀ ਏ। ਇਹ ਸਹਿਕਾਰੀ ਸਭਾ ਪ੍ਰਧਾਨ ਸ਼ਿੰਗਾਰਾ ਸਿੰਘ ਅਤੇ ਮੀਤ ਪ੍ਰਧਾਨ ਰੂਪ ਸਿੰਘ ਹੋਰਾਂ ਦੀ ਰਹਿਨੁਮਾਈ ਵਿੱਚ ਵਧੀਆ ਕੰਮ ਕਰ ਰਹੀ ਏ। ਇੱਥੇ ਦੁੱਧ ਇਕੱਠਾ ਕਰਨ ਤੋਂ ਇਲਾਵਾ ਮਿਲਕ ਚਿਲਿੰਗ ਦੇ ਨਾਲ ਨਾਲ ਦੁੱਧ ਉਤਪਾਦਕਾਂ ਦੇ ਡੰਗਰਾਂ ਦੀ ਫੀਡ, ਵੈਟਰਨਰੀ ਸਹੂਲਤਾਂ, ਟੀਕੇ, ਦਵਾਈਆਂ ਆਦਿ ਤੋਂ ਇਲਾਵਾ ਵੇਰਕਾ ਦੇ ਪ੍ਰੋਡਕਟ ਜਿਵੇਂ ਲੱਸੀ, ਫਰੂਟੀ ਆਦਿ ਦੀ ਸੇਲ ਵੀ ਕੀਤੀ ਜਾਂਦੀ ਏ।
ਖੇਡਾਂ ਨੂੰ ਸਮਰਪਿਤ ਲੋਕ ਤੇ ਵਧੀਆ ਗਰਾਊਂਡ ਦੇ ਨਾਲ ਹੀ ਜਿਮ ਵੀ ਹੈ। ਇਹ ਇਸ ਪਿੰਡ ਦੀ ਸ਼ੋਭਾ ਵਧਾ ਰਹੇ ਨੇ।
ਆਓ ਵੇਖ ਲੈ ਮੈਦਾਨੇ ਜੰਗ ਆ ਗਏ ਗੱਭਰੂ, ਓਏ ਖਾਲਸੇ ਦੀ ਫੌਜ ਵਾਂਗੂ ਛਾ ਗਏ ਗੱਭਰੂ। ਸੁੱਖ ਤੇ ਭੁਪਿੰਦਰਾ ਓਏ ਪੈਣ ਥਾਪੀਆਂ, ਅੱਜ ਕਰਤੀ ਕਮਾਲ ਰੇਡਰਾਂ ਤੇ ਜਾਫੀਆਂ। ਜਦੋਂ ਕਬੱਡੀ ਦਾ ਜ਼ਿਕਰ ਹੁੰਦਾ ਮਾਲਵੇ ਦੇ ਵਿੱਚ ਰਾੜਾ ਸੰਤ ਈਸ਼ਰ ਸਿੰਘ ਰਾੜਾ ਸਾਹਿਬ ਅਕੈਡਮੀ ਦਾ ਜ਼ਿਕਰ ਜ਼ਰੂਰ ਹੁੰਦਾ। ਮੇਰੇ ਨਾਲ ਨੇ ਮਾਸਟਰ ਭੁਪਿੰਦਰ ਸਿੰਘ ਜੀ, ਜੋ ਕਿ ਕਬੱਡੀ ਦੇ ਕੋਚ ਨੇ, ਜਿਨ੍ਹਾਂ ਨੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਅਨੇਕਾਂ ਖਿਡਾਰੀਆਂ ਨੂੰ ਕਬੱਡੀ ਦੀ ਬਹੁਤ ਵਧੀਆ ਤਾਲੀਮ ਦਿੱਤੀ ਔਰ ਅੰਤਰਰਾਸ਼ਟਰੀ ਪੱਧਰ ਤੇ ਪਹੁੰਚਾਏ ਨੇ। ਮਾਸੀ, ਕਿੰਨੇ ਕੁ ਖਿਡਾਰੀ ਨੇ ਜਿਹੜੇ ਅੰਤਰਰਾਸ਼ਟਰੀ ਪੱਧਰ ਤੇ ਖੇਡ ਚੁੱਕੇ ਨੇ?
ਸਾਡੇ ਘਲੋਟੀ ਦੇ ਲਗਭਗ 10 ਖਿਡਾਰੀ ਨੇ ਜਿਹੜੇ ਅਮਰੀਕਾ, ਕੈਨੇਡਾ, ਨਿਊਜ਼ੀਲੈਂਡ ਤੇ ਜਰਮਨ 'ਚ ਖੇਡ ਆਏ ਨੇ। ਇਸ ਤੋਂ ਬਿਨਾਂ ਸਾਡੇ ਜਿਹੜੇ ਸਕੂਲ ਦੀ ਟੀਮ ਆ, ਉਹ ਵੀ ਲਗਾਤਾਰ ਇਸ ਗਰਾਊਂਡ ਦੇ ਵਿੱਚੋਂ ਖੇਡ ਖੇਡ ਕੇ 11 ਤੋਂ ਲੈ ਕੇ 19 ਤੱਕ ਲਗਾਤਾਰ ਡਿਸਟ੍ਰਿਕਟ ਚੈਂਪੀਅਨਸ਼ਿਪ ਰਹੇ। ਪੰਜਾਬ 'ਚੋਂ ਵੀ ਥਰਡ ਪੋਜੀਸ਼ਨ ਇਹਨਾਂ ਦੀ ਆਈ ਹੋਈ ਹੈ। ਹਰ ਵੇਲੇ ਸ਼ਾਮ ਵੇਲੇ ਇੱਥੇ ਬੱਚੇ ਬਹੁਤ ਮਿਹਨਤ ਕਰਦੇ ਨੇ। ਹਫ਼ਤੇ 'ਚ ਕਈ ਵਾਰ ਕ੍ਰਿਕਟ ਵਾਲੇ ਵੀ ਹੈਗੇ, ਉਹਨਾਂ ਦੀ ਪਿੱਚ ਬਣੀ ਹੈ, ਬੱਚੇ ਕ੍ਰਿਕਟ ਖੇਡਦੇ ਨੇ। ਇਹ ਜਿਹੜੇ ਚਾਰ ਦੀਵਾਰੀ ਹੈ, ਸਾਰੀ ਪੰਚਾਇਤ ਨੇ ਬਣਾਈ ਹੈ। ਹਾਂਜੀ, ਇੱਥੇ ਸ਼ਾਮ ਵੇਲੇ ਸੈਰ ਵੀ ਕਰਨ ਆਉਂਦੇ ਨੇ ਬੱਚੇ, ਲਾਈਟਾਂ ਲੱਗੀਆਂ ਹੋਈਆਂ ਨੇ, ਝੂਲੇ ਖੇਡਣ ਮਾਵਾਂ ਆਪਣੇ ਪੁੱਤਾਂ ਨੂੰ ਲੈ ਕੇ ਆਉਂਦੀਆਂ ਨੇ।
ਤੁਸੀਂ ਆਪਣੇ ਸਮੇਂ ਦੇ ਵਿੱਚ ਵੀ ਕਬੱਡੀ ਖੇਡੀ ਔਰ ਅੱਜ ਵੀ ਬੱਚਿਆਂ ਨੂੰ ਖਿਡਾ ਰਹੇ ਹੋ। ਮਨ ਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਵੀ ਕੀ ਮਨ ਦੇ ਵਿੱਚ ਫੁਰਨੇ ਉੱਠਦੇ ਆ ਵੀ ਜਦੋਂ ਅਸੀਂ ਖੇਡਦੇ ਸੀ ਤਾਂ ਕੀ ਸੀ, ਅੱਜ ਦੀਆਂ ਗਰਾਊਂਡਾਂ ਦੇ ਵਿੱਚ ਕੀ ਹੈ?
ਮੈਨੂੰ ਤਾਂ ਜੀ ਜਿਹੜੀ ਅੱਜ ਦੀ ਕਬੱਡੀ ਆ, ਉਹ ਪਹਿਲੀ ਗੱਲ ਤਾਂ ਪਸੰਦ ਹੀ ਨਹੀਂ ਹੈ ਜੀ। ਕਬੱਡੀ ਦਾ ਧੌਲਾਂ ਧੱਫਿਆਂ ਦੀ, ਜੇ ਹੁਣ ਕਿਸੇ ਥੱਪੜ ਲੱਗਦਾ ਮਾੜਾ ਜਿਹਾ ਲੱਗੇ ਵੀ ਜਦੇ ਰੌਲਾ ਪਾਉਣ ਲੱਗ ਜਾਂਦੇ ਨੇ। ਪੁਰਾਣੇ ਸਮੇਂ ਦੇ ਵਿੱਚ ਨਹੀਂ ਸੀ ਇਹੋ ਜਿਹੀ ਗੱਲ।
NRIਆਂ ਦਾ ਕਿੰਨਾ ਕੁ ਸਹਿਯੋਗ, ਕਿੰਨਾ ਕਿੰਨਾ ਦਾ ਰਹਿੰਦਾ ਤੁਹਾਨੂੰ?
ਇਹਨਾਂ ਨਾਲ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਆ, ਜਿੰਨੇ ਅਸੀਂ ਉਹਨਾਂ ਤੋਂ ਪੈਸੇ ਮੰਗਦੇ ਹਾਂ। ਸੁੱਖ ਵਗੈਰਾ ਹੋ ਗਿਆ, ਗੋਲੂ ਪੰਧੇਰ ਹੋ ਗਿਆ, ਦਵਿੰਦਰ ਜਰਮਨ ਗਰੇਵਾਲ ਹੋ ਗਿਆ, ਇਹ ਸਾਨੂੰ ਬਹੁਤ ਮਦਦ ਕਰਦੇ ਨੇ। ਜਿੰਨਾ ਵੀ ਕਹਿ ਦਈਏ ਉਨੇ ਕੈਂਪ ਲਾਉਂਦੇ ਹਾਂ ਅਸੀਂ। ਪਹਿਲਾਂ 2-2 ਮਹੀਨੇ ਲਾ ਕੇ ਉਹਨਾਂ ਖਿਡਾਰੀਆਂ ਨੂੰ ਰੱਖਦੇ ਹਾਂ, ਚੰਗੀ ਡਾਈਟ ਦਿੰਦੇ ਹਾਂ ਖਾਣ ਨੂੰ।
ਪਿੰਡ ਦੀ ਸਰਕਾਰੀ ਤੇ ਸ਼ਾਮਲਾਟ ਜ਼ਮੀਨ 'ਚ ਤਕਰੀਬਨ 500 ਦੇ ਕਰੀਬ ਫਲਦਾਰ ਤੇ ਫੁੱਲਦਾਰ ਬੂਟੇ ਲੱਗੇ ਹੋਏ ਨੇ, ਜਿਸ ਵਿੱਚ ਅਨਾਰ, ਆੜੂ, ਅਮਰੂਦ ਤੇ ਹੋਰ ਵੰਨਗੀਆਂ ਸ਼ਾਮਲ ਨੇ।
ਸੋ ਦੋਸਤੋ, ਇਹ ਸੀ ਜ਼ਿਲ੍ਹਾ ਲੁਧਿਆਣਾ ਦਾ ਪਿੰਡ ਘਲੋਟੀ, ਜਿਸ ਦੇ ਵਿੱਚ ਅੱਜ ਤੁਹਾਡਾ ਚੱਕਰ ਵੀ ਲਵਾਇਆ ਤੇ ਇੱਥੋਂ ਦੇ ਲੋਕਾਂ ਦੇ ਨਾਲ ਰਾਬਤਾ ਵੀ ਕੀਤਾ ਤੇ ਇੱਥੋਂ ਦੀਆਂ ਕੁਝ ਪ੍ਰਾਪਤੀਆਂ ਸੀ, ਉਹ ਵੀ ਤੁਹਾਡੇ ਸਨਮੁਖ ਕੀਤੀਆਂ ਨੇ। ਸੋ ਆਉਂਦੀ ਵਾਰੀ ਅਸੀਂ ਤੁਹਾਨੂੰ ਫੇਰ ਕਿਸੇ ਨਾ ਕਿਸੇ ਨਵੇਂ ਪਿੰਡ ਦੇ ਵਿੱਚ ਲੈ ਕੇ ਜਾਵਾਂਗੇ। ਤਦ ਤੱਕ ਮੈਨੂੰ ਜਾਣੀ ਕਿ ਅਵਤਾਰ ਆਨੰਦਪੁਰੀ ਨੂੰ ਦਿਓ ਇਜਾਜ਼ਤ। ਧੰਨਵਾਦ, ਰੱਬ ਰਾਖਾ।